ਭਈਏ ਮਸ਼ਹੂਰ ਹੋ ਸਕਦੇ ਨੇ, ਅਸੀਂ ਨਹੀਂ ਹੋ ਸਕਦੇ? ਅਸੀਂ ਫੱਦੂ ਤੁਰੇ ਫਿਰਦੇ ਹਾਂ।
A few moments later.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਜਾਵਾਂਗੇ ਰਾਮਲੀਲਾ ਦੇਖਣ।
ਹੋਰ ਕੋਈ ਬਹਾਨਾ ਲਾ ਦੇ।
ਮੁੰਡੇ ਕਹਿੰਦੇ ਰਾਮਲੀਲਾ ਦੇਖਣ ਜਾਣਾ ਮੈਚ ਤੋਂ ਬਾਅਦ, ਤੇ ਮੈਚ ਹੋ ਗਿਆ ਖਤਮ ਤੇ ਹੁਣ ਜਾਣਾ ਇਹਨਾਂ ਨੇ ਰਾਮਲੀਲਾ ਦੇਖਣ।
ਜੇ ਮੇਰੀ ਗੱਲ
ਬਾਕੀ
ਉਹ ਹੁਣ ਲੱਗੇ ਤੈਨੂੰ ਤੇਰੀ ਮਾਤਾ ਦੀ।
ਨਾ ਭਰਾ, ਅੱਜ ਘਰਦਿਆਂ ਨੇ ਨਹੀਂ ਜਾਣ ਦੇਣਾ, ਸਵੇਰ ਦਾ ਟੂਰ।
ਓਏ ਯਾਰ, ਚੁੱਪ ਕਰ ਜਾ, ਚੁੱਪ ਕਰ ਜਾ, ਐਵੇਂ ਓਏ ਦੁੱਖ ਹੋਰ ਨਾ ਗੱਲਾਂ ਕਰਨ।
ਉਹਦਾ ਤੇਰੇ ਕੋਲ ਕਿਹੜਾ ਬਲਾਕ ਹੋਇਆ ਐਵੇਂ? ਉਹ ਮਰਾਏ ਤੂੰ ਕੋਨੇ ਸਾਰੇ ਦਿਹਾੜੀ ਮਾਰਨ ਨੂੰ।
ਉਹ ਗੰਦ ਜੇ ਆਪ ਦੇਖੀ, ਆਪ ਨਹੀਂ ਹਟਣ ਦਿਆ।
ਤਾਂ ਮੁੜ
ਤੂੰ ਪਹਿਲਾਂ ਇੱਧਰ ਇੰਨਾ ਪੰਗੇ ਲੈਣੇ, ਹੁਣ ਤੂੰ ਉੱਧਰ ਚੱਲ ਗਿਆ।
ਹੁਣ ਸ਼ੇਰੇ ਦੀਆਂ ਲੈਣੀਆਂ
ਜਾ ਸ਼ੇਰੇ ਨਾਲ ਕਰੀ ਜਾ, ਮੈਨੂੰ ਮੂੰਹ ਨਾਲ ਗੱਲ ਕਰਨ ਦੇ।
ਸ਼ੇਰ ਆ ਜਾ ਭੈਣ ਚ ਮਾਚਲ ਅਰੇ ਇਦਾਂ ਪ੍ਰੈਗਨੈਂਟ ਥੋੜਾ ਹੋ ਜਾਂਦਾ।
ਕਿਹੜੀ ਗੱਲ ਤੇਰੇ ਆਹੀ ਹੈ ਨਾ ਗੱਲ ਸੁਣ,
ਐ ਨਹੀਂ ਹਟਣਾ ਇਹਨੇ ਜਿੰਨੇ ਤੱਕ ਕੁਛ ਨਾ ਕੁਛ ਕਹੇਗਾ ਨਹੀਂ ਤੈਨੂੰ।
ਓਏ ਓਏ ਓਏ, ਪਰੇ ਉਹ ਸਾਰਾ ਵੀਡੀਓ ਬਣਾ ਲਿਆ।
ਆਹੀ ਗੱਲ ਹੈ ਨਾ ਵੀ ਘਰ, ਮੇਰੀ ਗੱਲ ਸੁਣੀ, ਆਹੀ ਗੱਲ ਹੈ ਨਾ ਵੀ ਤੈਨੂੰ ਘਰਦਿਆਂ ਨੇ ਨਹੀਂ ਜਾਣ ਦੇਣਾ।
ਹੋਰ।
ਜੇ ਤੈਨੂੰ ਉਹਨੇ ਆਪਣੇ ਸ਼ੇਰੇ ਨੇ ਘਰਦਿਆਂ ਦੀ ਪਰਮਿਸ਼ਨ ਦਵਾਤੀ ਵੀ ਜਾ ਚੱਲ ਜਾ, ਫੇਰ ਜਾਊਂਗਾ?
ਹਾਂ, ਆ ਜਾਵਾਂਗਾ ਫਿਰ।
ਪੱਕੀ ਗੱਲ ਆ?
ਹੋਰ ਪੱਕੀ ਗੱਲ।
ਕਸਮ ਖਾ ਕੇ ਜਾ ਵੀ ਆਪਾਂ ਕੋਈ ਇਦਾਂ ਦੀ ਹੇਰਾ ਫੇਰੀ ਨਹੀਂ ਕਰਦੇ ਜੇ ਸ਼ੇਰੇ ਹੈ।
ਸੌਣ ਲੱਗੇ ਗੁਰਦੁਆਰੇ ਦੀ ਸੌਣ ਲੱਗੇ,
ਕਿਹੜੀ ਸੌਂ ਲੱਗੇ?
ਦੇਖ ਲੈ।
ਮੰਮੀ ਦੀ ਖਾ ਆਪਣੀ, ਮੰਮੀ ਤੇਰੀ ਕੱਲੀ
ਘਰ ਦੇ ਮੰਨ ਕੇ ਫਿਰ ਆ ਜਾਵਾਂਗਾ।
ਓਏ, ਗੁਰਦੁਆਰਾ ਸਾਹਿਬ ਦੀ ਸਹੁੰ ਖਾਧੀ ਆ, ਠੀਕ ਆ, ਮਜ਼ਾਕ ਨਹੀਂ ਗਾਏ।
ਨਾ ਖਾ।
ਮੈਂ ਕਿਹਾ ਘਰ ਦੇ ਮੰਨਣਗੇ ਆ ਜਾਵਾਂਗਾ।
ਉਹ ਬਿੱਲਾ ਦਾ ਤੈਨੇ ਇੱਕ ਰੀਲ ਲਗਾਣੀ ਹੈਰੀ।
ਸਾਰਿਆਂ ਨੇ ਜਾਣਾ ਕਿੱਥੇ ਆਪਾਂ ਸਾਰਿਆਂ ਨੇ?
ਆਪਾਂ ਰਾਵਣ ਕੋ
ਕਿੱਥੇ ਜਾਣਾ ਦੱਸ?
ਵਿਆਹ
ਚੋਰੀ ਕਰਨ ਚੱਲੇ ਆ।
ਕਿੱਥੇ ਚੋਰੀ ਕਰਨ?
ਚੋਰੀ ਕਰ, ਚੋਰੀ ਕਰ, ਟ੍ਰਾਂਸਫਾਰਮ ਲਾਉਣ ਚੱਲੇ ਨੇ।
ਕਿੱਥੇ? ਤੇ ਤਿਆਰ ਹੋ ਗਿਆ ਤੂੰ ਚੱਲਾ ਚੋਰੀ ਕਰਨ?
ਬੂਟ ਵੇ ਬੂਟ
ਸ਼ੱਕ ਹੋਏਗਾ।
ਤਾਂ ਵੀ ਕਿੱਥੇ ਚੱਲਣਾ? ਛਾਪੇ ਤੇ? ਕਿਹੜਾ ਛਾਪਾ?
ਉਹ ਨਹੀਂ ਦੱਸਣਾ ਨਾ।
ਹੈਂਡਸਮ ਬੁਆਏ ਜਿਹਦੀ ਰੋਟੀ ਖਾ ਕੇ ਵੀ ਨਹੀਂ ਆਇਆ ਹੋਣਾ।
ਕੀ ਦੱਸਣਾ ਵੇ ਤੂੰ?
ਨਹੀਂ, ਰੋਟੀ ਤੇ ਮੈਂ ਖਾ ਆਇਆ ਨਾ, ਉਹ
ਨਹੀਂ, ਸੀਤਾ ਚੋਰੀ ਕਰਨ ਚੱਲਾ।
ਉਹ ਤੋੜਦੀ ਕੁਰਸੀ, ਕੁਰਸੀ ਤੋੜਦੀ।
ਤੋੜਦੀ ਬਾੜੇ ਨੇ ਪਾੜ ਦੇਣਾ ਤੈਨੂੰ,
ਆ ਦੇਖੋ ਇੱਧਰ,
ਓਏ ਓ ਸ਼ੇਰੇ
ਬਾੜੇ ਨੇ ਪਾੜ ਦੇਣਾ ਆਣ ਕੇ।
ਇਹ ਤੇਰਾ ਬੜਾ ਆ ਇਹ ਸੁਣਦਾ ਨਾ, ਤੂੰ ਚੁੱਪ ਕਰ ਇਹਨੂੰ ਹੁਣ।
ਆਹ ਦੇਖੋ, ਰਾਮਲੀਲਾ ਦੇ ਚੱਲੇ ਨੇ, ਤਿਆਰ ਤਿਉਰ ਹੋ ਕੇ ਆ ਗਏ ਮੁੰਡੇ ਪੂਰੇ, ਬੂਟਾਂ ਬੂਟ ਬਾਟ ਪਾ ਕੇ ਐਨ ਤਿਆਰ ਵਰ ਤਿਆਰ ਚੱਲੇ ਮੁੰਡੇ ਰਾਮਲੀਲਾ ਦੇਖਣ।
ਰੋਈ ਚੈੱਕ ਕਰ ਦੇ ਸਾਡਾ ਬਾਅਦ ਨੇ ਤੇਰੇ ਪਾ
ਹਾਂਜੀ ਮਿੱਤਰੋ, ਆਪਾਂ ਜਾਣੇ ਪਏ ਆ ਮੁੰਡੇ ਨੂੰ ਚੱਕਣ। ਮੁੰਡੇ ਨੂੰ ਚੱਕ ਕੇ ਤੇ ਆਪਾਂ ਜਾਣਾ ਮੁਕੇਰੀਆਂ ਰਾਮਲੀਲਾ ਦੇਖਣ। ਬਾਕੀ ਅੱਗੇ ਜਾ ਕੇ ਤੁਹਾਨੂੰ ਵੀਡੀਓ ਦਿਖਾਉਂਦੇ ਆ। ਆਪਾਂ ਆਏ ਇੱਥੇ ਪਿੰਡ ਮੁੰਡੇ ਨੂੰ ਲੈਣ ਤੇ ਇਹਨਾਂ ਦੇ ਪਿੰਡ ਦੇਖੋ ਮੁੰਡੇ ਕਿੱਥੇ ਕਿੱਥੇ ਚੜੇ ਉੱਪਰ। ਦੇਖੋ ਜੀ, ਇਹ ਟਾਹਣੀਆਂ ਤੋੜਦੇ ਪਏ ਬੱਕਰੀਆਂ ਜੋਗੀਆਂ। ਚਲੋ ਯਾਰ, ਉੱਠੋ ਵੇ ਚੱਲੀਏ।
ਚੱਲ ਚੱਲ।
ਚਲੋ ਭਾਜੀ, ਉੱਠੋ ਵੇ ਚੱਲੀਏ, ਚੱਲੀਏ ਰਾਮਲੀਲਾ ਦੇਖਣ ਤੇ ਫਿਰ ਉੱਥੇ ਜਾ ਕੇ ਆਪਾਂ ਤੁਹਾਨੂੰ ਅੱਗੇ ਪਾਉਂਦੇ ਆ ਵੀਡੀਓ। ਇਹ ਹੁਣ ਪਸੀਨੇ ਨਾਲ ਭਿੱਜਾ ਤੇ ਹੁਣ ਕਹਿੰਦਾ ਮੈਂ ਨਹਾਣਾ ਜਾ ਕੇ ਘਰ, ਕਹਿੰਦਾ ਨਹਾ ਕੇ ਤੇ ਫੇਰ ਚੱਲਣੇ ਹੁਣ। ਤੇ ਹੁਣ ਇਹਨਾਂ ਘਰੇ ਚੱਲੇ ਆਪਾਂ ਤੇ ਘਰੇ ਜਾ ਕੇ ਦੱਸਦੇ ਆ ਤੁਹਾਨੂੰ।
ਆਹ ਵੇਖੋ ਕੀ ਚੋਚਲੇ ਕਰਦਾ ਵਾ ਸਾਡੇ ਨਾਲ, ਸਿੱਧਾ ਆਪਣੇ ਘਰੇ ਆ ਗਏ ਸੀ ਮੁੰਡੇ, ਘਰੇ ਆ ਗਏ ਸੀ ਆਪਾਂ।
ਪਰਲੀ ਗੇਮ ਬੰਦਾ, ਪਰਲੀ ਗੇਮ ਬੰਦਾ।
ਇਹ ਦੂਜੀ ਗੇਮ ਬੰਦਾ ਮੁੰਡਾ।
ਨਾ ਯਾਰ।
ਆਪਾਂ ਹੈਰੀ ਘਰੇ।
ਓਏ ਗੱਲ ਉਹ ਨਹੀਂ ਛੇੜਨੀ ਵੀ ਸਾਡੀ ਨੂੰਹ ਲੱਗਦੀ ਫਲਾਣੀ, ਤੂੰ ਵੀ ਸੁਣ ਲੈ।
ਕਿਹੜੀ ਗੱਲ, ਕਿਹੜੀ ਗੱਲ?
ਬਾਹਰ ਸਾਰਾ ਤੁਸੀਂ ਕਹਿੰਦੇ ਸਾਡੀ ਨੂੰਹ ਲੱਗਦੀ, ਤੁਸੀਂ ਤੇ ਉਹਦੇ ਡੈਡੀ ਬਣਨ ਨੂੰ ਫਿਰਦੇ ਆ।
ਕੌਣ? ਕਿਹਦੇ ਬੇਦੇ ਮੇ?
ਬਿੱਲੇ ਏਦਾਂ ਹੁਣ ਨਹੀਂ ਛੇੜਦੇ, ਹੁਣ ਮੈਂ ਕਹਿ ਤਾ।
ਮੇਰੀ ਗੱਲ ਬਿੱਲੇ,
ਆਈ ਨਾ ਯਾਰ, ਆ ਜਾ।
ਹੈਂ ਆ ਤੇ
ਜਾ ਯਾਰ ਨਾਲਾ ਵੀ ਚੱਲੀਏ ਰਾਮਲੀਲਾ ਦੇਖਣ।
ਉਹ ਨਾ ਯਾਰ, ਉਹੀ ਗੱਲਾਂ।
ਤੁਹਾਡੀ ਕੋਈ ਗੱਲ ਥੋੜੀ ਕਰਨ ਵਾਲੀ।
ਆ ਮੇਰੀ ਗੱਲ ਤਾਂ ਸੁਣ ਲੈ।
ਹਾਂ,
ਆਪਾਂ 80% ਉਹਦੇ ਡੈਡੀ ਆ।
80 ਨੂੰ ਕਰ ਤੇ 20% ਤਾਏ, 20% ਭਰਾ ਅੱਲਾ
ਏ ਭਰਾ।
ਤੇ ਤਾਏ ਪਹਿਲੇ ਤੂੰ ਤਾਏ ਗਿਆ।
ਅੱਲਾ।
ਨਹੀਂ ਨੂੰ ਓਏ ਨੂੰ ਦਾ ਕੀ ਚੱਕਰ, ਨੂੰ ਕੌਣ ਲੱਗਦਾ?
ਨਹੀਂ ਤਾਈ, ਨਹੀਂ ਤਾਈ, ਤਾਈ ਫਿਰ ਰਹਿ ਜਾਣੀ, ਤਾਈ ਆਪਣੇ ਨਾਰਾਜ਼ ਹੋ ਜਾਣੀ।
ਤੇ ਦੱਸ ਨੂੰ ਕਿਹੜੇ ਹਿਸਾਬ ਨਾਲ ਲੱਗੀ ਸਾਡੀ?
ਨੂੰਹ ਸਾਲਿਓ, ਤੁਸੀਂ ਆਪ ਹੀ ਕਹਿੰਦੇ ਵੀ ਸਾਡੀ ਤੇ ਨੂੰਹ ਲੱਗਦੀ। ਭੈਣ ਚੋ
ਐ ਨਹੀਂ ਯਾਰ ਨਾਲਾ।
ਨਹੀਂ ਨੂੰ ਕੌਣ ਲੱਗਦੀ ਇਹਦੀ ਸਹੇਲੀ ਜਿਹੜੀ?
ਏਦਾਂ ਥੋੜੀ ਆ
ਉਹ ਸਾਡੀ ਨੂੰਹ ਲੱਗਦੀ, ਉਹ ਸਾਡੀ ਤਾਂ ਕੌਣ ਕਹਿੰਦਾ
ਤੇ ਸਾਲ ਤੁਸੀਂ ਕਹਿੰਦੇ ਮੈਨੂੰ ਤੇ ਬਾਅਦ ਚ ਇਹਨੇ ਦੱਸਿਆ ਮੈਨੂੰ, ਕਹਿੰਦੇ ਵੀ ਹਾਂ, ਮੈਨੂੰ ਕਹਿੰਦੇ ਵੀ ਤੁਹਾਡੀ ਨੂੰਹ ਲੱਗਦੀ ਹੈ।
ਹੈ ਮਿਲੇ।
ਉਹਨਾਂ ਵਾਲਾ ਭਰਾਵਾ ਟਾਈਮ ਹੁੰਦਿਆ ਵਾ।
ਭੈਣ ਚੋ ਨਹੀਂ ਕਹਿੰਦੇ ਕਿ ਨਹੀਂ ਸੱਚ ਬੋਲਦੇ ਆ, ਬੜਾ ਭੈਣ ਚ ਇਹ ਜਾਣ ਕੇ ਉਹ ਗੱਲ ਛੇੜਦੇ
ਆਹ ਕਹਿਣ ਦੇ ਨਹੀਂ ਕਹੀ 10 16 ਹੋ ਗਏ, ਜਾਂ ਨਾ ਯਾਰ।
ਆਪਾਂ ਕੀ 80% ਤੇ
ਸਾਰੇ। ਉਹ ਤੇ ਫੇਰ ਉਹੀ ਉਹ ਫੇਰ ਉਹੀ ਗੱਲ ਛੇੜਦੇ।
ਨਾ ਯਾਰ, 10 16 ਹੋ ਗਏ।
ਇਹ ਗੱਲ ਉਹੀ ਛੇੜਦੇ ਸਾਰੇ, ਇਹ ਜਾਣ ਕੇ ਕਰਦੇ ਆ ਹੈ ਬੜੇ ਭੈਣ ਚੋਦ ਨੇ।
80% ਤੇ ਪਹੁੰਚੇ ਆਪਾਂ ਕੀ? ਐ ਜੀ ਤੇਰਾ ਬਾਪੂ ਆ ਗਿਆ, ਉਹਨੇ ਭਜਾ ਦੇਣੇ ਸਾਨੂੰ ਛੇਤੀ।
ਓਏ ਐਸਆਈ ਸਾਹਿਬ ਆਏ ਨੇ ਤੇ ਇਹਨੇ ਭਜਾ ਦੇਣੇ ਨੇ। ਚਲੋ ਸਾਲਿਓ 10:30 ਹੋ ਗਏ।
ਨਹੀਂ ਨਹੀਂ, ਉਹ ਨਹੀਂ ਭਰਾਵਾ, ਫੇਰ ਕੋਈ ਕਹਿੰਦਾ।
ਚੱਲ ਵੀ ਨਹਾਣਾ ਨਹੀਂ।
ਯਾਰ ਨਾ ਨਾ ਫਿਰ।
ਚਲੋ ਉੱਠੋ ਯਾਰ, ਨਹਾਓ ਫੇਰ ਚੱਲੀਏ।
ਜਲਦੀ ਕਰ, ਇੰਨਾ ਟਾਈਮ।
ਲੋ ਜੀ ਮਿੱਤਰੋ, ਚੱਲੇ ਸੀ ਆਪਾਂ ਮੁੰਡੇ ਘਰੋਂ, ਚੱਕ ਲਏ ਮੁੰਡੇ ਮਾਂਡੇ। ਚਲੋ ਯਾਰ ਚੱਲੀਏ, ਆ ਜਾਓ ਆ ਜਾਓ, ਫਿਰ
ਓਏ ਨਹੀਂ ਕਹਿੰਦਾ।
ਮਿਲਦੇ ਆ ਅੱਗੇ ਜਾ ਕੇ। ਹਾਂਜੀ ਮਿੱਤਰੋ, ਜਾਂਦੇ ਪਏ ਆਪਾਂ, ਆਹ ਦੇਖੋ, ਬਾਕੀ ਅੱਗੇ ਜਾ ਕੇ ਤੁਹਾਨੂੰ ਦੱਸਣੇ ਆ। ਹਾਂਜੀ ਦੋਸਤੋ, ਆ ਗਏ ਜੀ ਆਪਾਂ ਇੱਥੇ ਤੇ ਬਹੁਤ ਰੌਣਕ ਲੱਗੀ ਇੱਥੇ। ਆ ਦੇਖੋ ਪੰਘੂੜੇ ਵਗੈਰਾ ਵੀ ਲੱਗੇ ਨੇ, ਸਾਰਾ ਖਾਣ ਪੀਣ ਨੂੰ ਸਿਸਟਮ ਵੀ ਲੱਗਾ ਸਾਰਾ ਕੁਝ। ਨਿਆਣਿਆਂ ਦੇ ਖਿਡੌਣੇ ਲੈ ਲਾ ਇੱਕ ਅੱਧੀ ਚੀਜ਼ ਕੋਈ। ਦੇਖੋ ਜੀ ਕਿੰਨੀ ਰੌਣਕ ਲੱਗੀ ਹੋਈ ਇੱਥੇ, ਦੁਕਾਨਾਂ ਦਕੂਨਾਂ ਵੀ ਲੱਗੀਆਂ ਵਾ ਵਾ। ਆਹ ਦੇਖੋ ਸਾਡੇ ਨਾਲ ਦੇ ਉੱਥੇ ਖਾਂਦੇ ਪੀਂਦੇ ਪਏ ਨੇ, ਬਿਨਾਂ ਦੱਸੇ ਹੀ ਆ ਗਏ ਨੇ। ਅਸੀਂ ਇਹਨਾਂ ਨੂੰ ਲੱਭੀ ਜਾਂਦੇ ਆ ਤੇ ਆਹ ਦੇਖੋ ਇੱਧਰ, ਚੱਕੋ ਜੀ, ਚੱਕ ਵੀ ਲਿਆ, ਖਾਓ ਤਰੋ। ਨਿਊਡਲ ਖਾਣ ਲੱਗੇ ਮੁੰਡੇ ਇੱਥੇ ਬਹਿ ਕੇ, ਨਾਲ ਪੀਂਦੇ ਵੇ ਕੋਲਡ ਡਰਿੰਕ ਆ।
ਸਾਲੇ ਛੋਟਾ ਹੀ।
ਜਾ ਕੇ ਫਿਰ ਰਾਮਲੀਲਾ ਦੇਖੀਏ ਉੱਧਰ।
ਉਹ ਆ ਗਿਆ SHO, ਉਧਰ ਦੇਖ SHO ਆ ਗਿਆ ਜੀ।
ਕਿੱਥੇ? ਹਾਂਜੀ ਆ ਗਏ ਸੀ ਰਾਮਲੀਲਾ ਦੇਖਣ, ਦੇਖੋ ਅੱਗੇ ਚੈੱਕ ਕਰੋ।
ਆਹ ਦੇਖਿਓ ਕਿੱਦਾਂ ਵੇਖਦਾ ਵਾ, ਜਿੱਦਾਂ ਇਹਨੂੰ ਸਾਰੀ ਸਮਝ ਲੱਗਦੀ ਵੀ ਇੱਥੇ ਕੀ ਚੱਲਦਾ ਪਿਆ।
जिसके लिए तुमने इस मर्द को सारी दुनिया के सामने लज्जित कर दिया। राजे, तेरा पाप ही मुझे विष के बराबर है।
जैसी तुम्हारी इच्छा केवट, जाओ बेटा, पानी कटवता भर कर लाओ।
ਲੋ ਜੀ, ਅਗਲੇ ਪ੍ਰਦਰਸ਼ਨ ਆ ਗਏ ਫੇਰ। ਚੰਗਾ ਜੀ ਮਿੱਤਰੋ, ਆਪਾਂ ਤੇ ਚੱਲੇ ਆ ਘਰ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਅੱਜ ਦਾ ਵਲੋਗ ਇੱਥੇ ਹੀ ਆਪਾਂ ਕਰਦੇ ਹਾਂ ਸਮਾਪਤ।
तो ठीक है बेटा,
ਜੇ ਤੁਹਾਨੂੰ ਵਲੋਗ ਚੰਗਾ ਲੱਗਦਾ ਤੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਓ ਵਲੋਗ ਕਿਦਾਂ ਦਾ ਲੱਗਾ। ਤੇ ਹੁਣ ਆਪਾਂ ਅੱਜ ਦਾ ਵਲੋਗ ਕਰਦੇ ਹਾਂ ਇੱਥੇ ਸਮਾਪਤ। ਚੰਗਾ ਜੀ, ਸਤਿ ਸ੍ਰੀ ਅਕਾਲ।
A few moments later.
हम हैं पंजाब के मेहनती मुंडे, कभी हमको भी लाइक कर दिया करो, हम केड़ा फुद्दू तुरे फिरते हैं।